ਲਓ ਵੀ ਮਿੱਤਰੋ, ਨਿਗਾਹ ਮਾਰ ਲਓ, ਜਿਹਨੇ ਚੰਗੀ ਸ਼ੋ ਕੁਆਲਿਟੀ, spotless, ਖੁੱਲੀ ਬਾਡੀ ਦੀ ਤੇ ਛਿਵਕੇ ਤੋਂ ਰਹਿਤ ਸ਼ਕੀਨ ਨੁਕਰੀ ਵਛੇਰੀ ਖਰੀਦਣੀ ਆ, ਨਿਗਾਹ ਮਾਰੋ ਤੁਸੀਂ ਵਛੇਰੀ ਕੰਨੀ। ਤੇ ਵਛੇਰੀ ਹਾਲੇ ਦੁੱਧ ਦੰਦੀ ਆ, ਪਰ ਦੇਖਣ ਨੂੰ ਤੁਹਾਨੂੰ ਐ ਲੱਗੂ ਵੀ ਚੰਗੀ ਖੁੱਲੀ ਬਾਡੀ ਦੀ ਕੋਈ ਵੱਡੀ ਘੋੜੀ ਫਿਰਦੀ ਹੋਵੇ। ਸੋ ਖਾਨਦਾਨ ਵੀ ਬੜਾ ਚੰਗਾ ਇਹਦਾ। ਘੱਲਾਂ ਆਲੇ ਚੇਤਕ ਦੀ ਬੱਚੀ ਆ ਦੋਸਤੋ ਇਹ, ਬਿਲਕੁਲ spotless ਆ। ਬਣਤਰਾਂ ਤੁਸੀਂ ਦੇਖ ਸਕਦੇ ਹੋ, ਬਾਡੀ ਬੂਡੀ ਬਹੁਤ ਜ਼ਿਆਦਾ ਖੁੱਲੀ ਆ, ਬੇਲ ਵੀ ਚੰਗੀ ਆ। ਮੂੰਹ ਮਹਾਂਦਰਾ ਵਛੇਰੀ ਦਾ ਬੜਾ ਸੋਹਣਾ ਗਾ, ਕੰਨ ਵੀ ਸ਼ਕੀਨ ਆ, ਗੁਲਾਬੀਪਣ ਬੜਾ ਗਾ, ਗਰਦਨ ਗੁਰਦਨ ਲੰਮੀ ਆ, ਹਿੱਕ ਹੁੱਕ ਵਧੀਆ ਚੌੜੀ ਆ, ਪੈਰਾਂ ਪੂਰਾਂ ਦੀ ਵਛੇਰੀ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਮਜ਼ਬੂਤ ਆ। ਆਪਾਂ ਇਹ ਕਹਿ ਸਕਦੇ ਹਾਂ ਵੀ ਕਿਸੇ ਪਾਸਿਓਂ ਵਛੇਰੀ ਜਮਾ ਬਿਲਕੁਲ ਵੀ ਹੱਥ ਧਰਾ ਨਹੀਂ ਹੈਗੀ। ਇਹ ਵਛੇਰੀ ਦੀ ਮਾਂ ਵੀ ਜਿਹੜੀ ਹੈਗੀ ਆ, ਉਹ ਨੁਕਰੀ ਘੋੜੀ ਆ ਦੋਸਤੋ। ਸੋ ਵਛੇਰੀ ਦੀ ਜਿਹੜੀ ਉਮਰ ਆ 21 ਮਹੀਨੇ ਆ ਤੇ ਕੱਦ 61 ਇੰਚ ਕਰ ਗਈ ਇਹ। ਜਿਹੜੀ ਹੁਣ ਦੀ ਇਹਦੀ ਹਾਈਟ ਆ ਨਾ ਮੌਕੇ ਦੀ, 61 ਇੰਚ ਹਾਈਟ ਆ ਤੇ ਖੁੱਲੀ ਬਾਡੀ ਦੀ ਘੋੜੀ ਬਣਨਾ ਇਹਨੇ, ਬਣਨਾ ਕੀ ਆ ਵੀ ਬਣੀ ਹੋਈ ਪਈ ਆ ਤੇ ਪਰ ਹਾਲੇ ਇਹਨੇ ਹੋਰ ਵੀ ਤਿਆਰ ਹੋਣਾਗਾ। ਸੋ ਨਿਗਾਹ ਮਾਰ ਲਓ, ਜਿਹੜਾ ਵੀ ਕੋਈ ਚਾਹਵਾਨ ਸੱਜਣ ਘਰੇ ਰੱਖਣ ਨੂੰ ਸ਼ੌਂਕ ਨਾਲ ਅੱਗੇ ਬਰੀਡਿੰਗ ਕਰਨਾ ਚਾਹੁੰਦਾ ਵੀ ਚੰਗੇ ਬੱਚੇ ਲੈਣੇ ਆ, ਸੋ ਉਹਨਾਂ ਦੇ ਲੈਣ ਵਾਲੀ ਆ ਵਛੇਰੀ। ਬਾਕੀ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜਿਵੇਂ ਹੁਣ 21 ਮਹੀਨਿਆਂ ਦੀ ਹੋ ਗਈ ਇਹ, ਤੇ ਥੋੜਾ ਜਿਹਾ ਟਾਈਮ ਹੋਰ ਪੈ ਕੇ ਮੇਟ ਕਰਾਉਣ ਦੇ ਵੀ ਇਹ ਕਾਬਲ ਹੋ ਜੂ। ਜਿਵੇਂ ਆਪਾਂ ਤਕਰੀਬਨ 2.5 ਸਾਲਾਂ ਦਾ ਹੋ ਕੇ ਜਾਨਵਰ ਘੋੜੀਆਂ ਨੇ ਜਿਹੜੀਆਂ ਵਛੇਰੀਆਂ ਮੇਟ ਹੁੰਦੀਆਂ ਨੇ, ਦੋ ਦੰਦ ਜਿਵੇਂ ਆਪਾਂ ਕਹਿੰਦੇ ਆ ਲਗਭਗ। ਸੋ ਤੁਸੀਂ ਇਹ ਤੋਂ ਚੰਗੇ ਬੱਚੇ ਲੈ ਸਕਦੇ ਹੋ। ਗੁਲਾਬੀਪਣ ਵਛੇਰੀ ਦੇ ਵਿੱਚ ਬੜਾ ਗਾ। ਬਾਕੀ ਘੱਲਾਂ ਆਲੇ ਚੇਤਕ ਦਾ ਵੀ ਆਪਾਂ ਨੂੰ ਪਤਾ ਵੀ ਬੱਚੇ ਬਹੁਤ ਸੋਹਣੇ ਆਉਂਦੇ ਆ ਇਹਦੇ, ਖੁੱਲੇ ਬੱਚੇ ਆਉਂਦੇ ਆ। ਸੋ ਇਹ ਵਛੇਰੀ ਆ ਮਿੱਤਰੋ, ਬਠਿੰਡੇ ਏਰੀਏ ਦਾ ਪਿੰਡ ਆ ਤੁੰਗ ਵਾਲੀ, ਤੁੰਗ ਵਾਲੀ ਬਾਈ ਸੋਨੀ ਦੇ ਕੋਲੇ ਇਹ ਵਛੇਰੀ। ਸਕਰੀਨ ਦੇ ਉੱਤੇ ਆਪਾਂ ਨੰਬਰ ਮੈਂਸ਼ਨ ਕਰਤਾ ਸੋਨੀ ਦਾ, ਨੋਟ ਕਰ ਲਓ ਤੁਸੀਂ, 8283845888। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਿੰਡ ਤੁੰਗ ਵਾਲੀ ਜਾ ਕੇ ਸੋਨੀ ਦੇ ਘਰੇ ਇਹ ਨੁਕਰੀ ਵਛੇਰੀ ਦੇਖ ਕੇ ਖਰੀਦ ਸਕਦੇ ਹੋ। ਬਾਕੀ ਤੁਹਾਨੂੰ ਮੋਟਾ ਜਿਹਾ ਤਾਂ ਆਈਡੀਆ ਆ ਹੀ ਗਿਆ ਹੋਣਾ ਵੀਡੀਓ ਦੇਖ ਕੇ, ਵਛੇਰੀ ਚੰਗੀ ਬਹੁਤ ਆ। ਆ ਤੁਸੀਂ ਇਹਦੇ ਗਿੱਟੇ ਗੋਡਿਆਂ ਕੰਨੀ ਨਿਗਾਹ ਮਾਰ ਲਓ, ਜੋੜ ਜਾੜ ਬੜੇ ਮਜ਼ਬੂਤ ਲੱਗੇ ਵੇ ਆ, ਬਾਲ ਭੌਰੀਆਂ ਦੀ ਵਛੇਰੀ ਬਿਲਕੁਲ ਸਾਫ਼ ਆ, ਸਿਵਕੇ ਛਿੱਟੇ ਤੋਂ ਰਹਿਤ ਆ, ਬਿਲਕੁਲ ਜਮਾ ਇੱਕ ਵੀ ਸਪੌਟ ਤੁਹਾਨੂੰ ਇਹਦੇ ਭਾਲਿਆ ਨਹੀਂ ਥਿਆਉਣਾ, ਜੈਨੂਅਨ spotless ਵਛੇਰੀ ਆ ਮਿੱਤਰੋ। ਆ ਖੜਨੀ ਕਰਨੀ ਤੁਸੀਂ ਇਹਦੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਆ ਵਛੇਰੀ, ਸ਼ੋਅ ਬੜਾ ਕਰਦੀ ਆ ਤੇ ਆਪਾਂ ਬਾਈ ਦੀ ਹੌਸਲਾ ਅਫਜ਼ਾਈ ਕਰਦੇ ਆਂ ਵੀ ਯਾਰ ਸੋਨੀ ਨੇ ਜਿਹਨੇ ਇੰਨੀ ਚੰਗੀ ਬਛੇਰੀ ਸਾਂਭ ਕੇ ਤਿਆਰ ਕਰੀ ਆ, ਬਾਈ ਦੀ ਹੱਥ ਫੇਰੀ ਸਾਫ਼ ਦਿਖਾਈ ਦਿੰਦੀ ਆ ਬਛੇਰੀ ਤੇ। ਸੋ ਫੋਨ ਲਾ ਲਿਓ ਮਿੱਤਰੋ, ਤੇ ਇਹ ਨਾ ਹੋਵੇ ਵੀ ਜਦੋਂ ਨੂੰ ਤੁਸੀਂ ਫੋਨ ਲਾਵੋ ਬਛੇਰੀ ਵਿਕ ਗਈ ਹੋਵੇ, ਕਿਉਂਕਿ ਇਹੋ ਜਿਹੀਆਂ ਚੰਗੀਆਂ ਚੀਜ਼ਾਂ ਦੇ ਗਾਹਕ ਤਾਂ ਨਾ ਨਾਲ ਦੀ ਨਾਲ ਡਿੱਗ ਪੈਂਦੇ ਹੁੰਦੇ ਆ। ਤੇ ਕਾਲ ਕਰ ਲਿਓ ਸੋਨੀ ਨੂੰ, ਤੁੰਗ ਵਾਲੀ ਵਾਲੇ ਨੂੰ, ਮੌਕਾ ਸਾਂਭ ਲਿਓ ਜਿਹਨੇ ਸਾਫ਼ ਸੁਥਰੀ ਨੁਕਰੀ ਬਛੇਰੀ ਚੰਗੀ ਖਰੀਦਣੀ ਹੋਈ ਮਿੱਤਰੋ।